ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਹਾਜ਼ਰ ਨੇ ਤੀਰਥ ਸਿੰਘ ਜੀ, ਜਿਹੜੇ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਨੇ। ਅੱਜ ਵਿਸ਼ਾ ਇੱਕ ਵਾਰ ਫੇਰ ਬਹੁਤ ਹੀ ਮਹੱਤਵਪੂਰਨ ਹੈ। ਸ਼ੁਰੂਆਤ ਕਰਦੇ ਹਾਂ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਵਿਸ਼ਾ ਬੜਾ ਮਹੱਤਵਪੂਰਨ ਹੈ। Canada ਦੀ ਪੋਜ਼ਿਟਿਵਿਟੀ ਦਾ ਕਦੋਂ ਤੱਕ ਇੰਤਜ਼ਾਰ ਕਰੀਏ ਔਰ ਪ੍ਰੈਜ਼ੈਂਟ ਟ੍ਰੈਂਡ ਕੀ ਹੈ? ਕੀ ਸੱਚਮੁੱਚ ਆਉਂਦੇ ਦਿਨਾਂ 'ਚ Canada ਪੋਜ਼ਿਟਿਵ ਹੋਏਗਾ, ਵੀਜ਼ੇ ਆਉਣਗੇ ਜਾਂ ਇਹ ਹਾਲੇ ਸੁਪਨਾ ਹੈ? ਇਹਦੇ ਤੇ ਕਲੈਰਿਟੀ ਦਿਓ ਤਾਂ ਕਿ ਵਿਦਿਆਰਥੀ ਆਪਣਾ ਫਿਊਚਰ ਤੈਅ ਕਰ ਸਕਣ।
ਤੇ ਬਿਲਕੁਲ ਸਰ, ਇੰਪੋਰਟੈਂਟ ਟੌਪਿਕ ਹੈ ਤੇ ਪੋਜ਼ਿਟਿਵਿਟੀ ਦੋ ਤਰ੍ਹਾਂ ਦੀ ਹੈ ਤੇ ਸਪੈਸ਼ਲੀ ਜਿੱਦਾਂ ਤੁਹਾਨੂੰ ਪਤਾ ਵਾ ਕਿ ਅਸੀਂ ਇਸ ਵੇਲੇ ਸੋਸ਼ਲ ਮੀਡੀਆ ਤੇ ਜਿਹੜੇ ਬੱਚੇ ਉੱਥੇ ਗਏ ਆ ਤੇ ਹਾਂ ਵੀ ਉਹਨਾਂ ਦੇ ਨਾਲ ਵੀ ਅ, ਪੂਰਾ ਪ੍ਰੋਪਰ ਲਿੰਕ ਦੇ ਵਿੱਚ ਹੈਗਾ। ਖਾਸ ਤੌਰ ਤੇ ਜਿਹੜੇ ਬੱਚੇ ਸਾਡੇ ਕੋਲ ਗਏ ਹੈਗੇ ਆ, ਕਾਫੀ ਬੱਚੇ ਸਾਡੇ ਨਾਲ ਲਿੰਕਸ ਆ ਜਿਹੜੇ ਪੂਰੀ ਆਪਣੀ ਪਲੈਨਿੰਗ ਨਾਲ ਚੱਲ ਰਹੇ ਆ ਕਿ ਹਾਂ ਵੀ ਕਿ ਉਹਨਾਂ ਨੂੰ ਪੀਆਰ ਤੱਕ ਕੋਈ ਔਖ ਨਾ ਆਵੇ। ਤੇ ਕਈ ਬੱਚੇ ਮੈਂ ਦੱਸਣਾ ਚਾਹੂੰਗਾ ਕਿ ਪੀਆਰ ਲੈਣ ਦੇ ਵਿੱਚ ਕਾਮਯਾਬ ਵੀ ਆਲਰੇਡੀ ਹੋ ਚੁੱਕੇ ਆ। ਤੋ ਜਿਹੜੇ ਤਾਂ ਬੱਚੇ ਉੱਥੇ ਇੰਟਰਨਲ ਗਏ ਹੋਏ ਆ, ਜੇ ਇੱਥੋਂ ਟ੍ਰੈਂਡ ਘਟਿਆ ਵੀਜ਼ਿਆਂ ਦਾ ਤੇ ਉਹ ਬੱਚੇ ਤਕਰੀਬਨ ਲਗਭਗ ਸੈਟਲ ਹੋਣ ਦੇ ਵਿੱਚ ਜਿਹੜੇ ਕਿ ਆ ਚੁੱਕੇ ਆ। ਤੇ ਮੈਂ ਬੱਚਿਆਂ ਨੂੰ ਕਹਿਣਾ ਵੀ ਚਾਹੂੰਗਾ ਕਿ ਜਰੂਰ ਸਾਡੀਆਂ ਵੀਡੀਓਜ਼ ਦੇਖਿਆ ਕਰੋ। ਇਸ ਵੇਲੇ ਅ, ਵਪਾਰਿਕ ਤੌਰ ਨੂੰ ਸਾਈਡ ਤੇ ਰੱਖ ਕੇ ਤੇ ਇਸ ਵੇਲੇ ਬੱਚਿਆਂ ਨੂੰ ਉਹ ਟਰੈਕ ਦੱਸੇ ਜਾ ਰਹੇ ਕਿ ਜਿੱਥੇ ਕਿ ਉਹ ਲੌਂਗ ਟਰਮ ਦੇ ਵਿੱਚ ਕਿੱਦਾਂ ਆਪਣੇ ਆਪ ਨੂੰ ਐਸਟੈਬਲਿਸ਼ ਜਾਂ ਸੈਟਲ ਡਾਊਨ ਜਾਂ ਪੋਜ਼ਿਟਿਵ ਰੱਖ ਸਕਦੇ, ਮੈਂ ਤਾਂ ਕਹੂੰਗਾ। ਤੇ ਬਾਕੀ ਗੱਲ ਸਰ ਜਿਹੜੀ ਮੈਂ ਹੁਣ ਇੱਥੇ ਦੇ visa ਟ੍ਰੈਂਡ ਦੀ ਵੀ ਕਰਦਾ, ਕਿਉਂਕਿ ਇੱਥੇ ਵੀ ਹੁਣ ਕਾਫੀ ਬੱਚਿਆਂ ਦੀ ਵੀਜ਼ਿਆਂ ਦੀ ਲਾਈਨ ਜਿਹੜੀ ਕਿ ਲੱਗੀ ਹੋਈ ਹੈ, ਜਿਹੜੀ ਕਿ ਰਿਫਿਊਜ਼ਲਾਂ ਦੀ ਪਿੱਛੇ ਐ ਸਿਰਾ ਲੱਗਾ ਸੀਗਾ Canada ਦੀ, ਤੇ ਉਹ ਵੀ ਬੱਚੇ ਬੇ ਮਤਲਬ ਬੇਸਬਰੀ ਨਾਲ ਵੇਟ ਕਰਨ ਦੇ ਕਿ ਕਦੋਂ ਮਤਲਬ ਕਿ ਹੁਣ ਫਾਈਲਾਂ ਦੁਬਾਰਾ ਲਾਈਆਂ ਜਾਣ ਜਨਵਰੀ ਦੇ। ਤੇ ਮੈਂ ਹਜੇ ਵੀ ਦੱਸ ਦਵਾਂ, ਲਾਸਟ ਵੀਕ ਆਫ ਸਪਟੰਬਰ ਆ ਤੇ ਮੈਂ ਹਜੇ ਥੋੜਾ ਜਿਹਾ ਬੱਚਿਆਂ ਨੂੰ ਕਹੂੰਗਾ ਜੇ ਰੁਕ ਸਕਦੇ ਤਾਂ definitely you should wait for few more days, ਮਤਲਬ ਥੋੜੇ ਦਿਨ ਹੋਰ ਰੁਕੋ ਤੇ ਜ਼ਰੂਰ ਆਪਾਂ ਡੱਲਾ ਜੀ ਨਾਲ ਤੁਹਾਡੇ ਨਾਲ ਇੱਥੇ ਡਿਕਲੇਅਰ ਕਰਾਂਗੇ। ਇਹ ਮੈਂ ਚੀਜ਼ ਤੁਹਾਨੂੰ ਤਾਂ ਕਹਿ ਰਿਹਾ, ਅ, ਉਮੀਦ ਕੀਤੀ ਜਾ ਰਹੀ ਹੈ ਕਿ ਅ, ਅਕਤੂਬਰ ਦੇ ਫਰਸਟ ਵੀਕ ਤੋਂ ਆਪਾਂ ਨੂੰ ਸ਼ਾਇਦ ਪੋਜ਼ਿਟਿਵਿਟੀ ਦੀ ਸਾਨੂੰ ਦੇਖਣੀ ਸ਼ੁਰੂ ਮਿਲ ਜਾਣ। ਤੇ ਹਮੇਸ਼ਾ ਕਦੀ ਨੈਗੇਟਿਵ ਤਾਂ ਅਸੀਂ ਸੋਚਿਆ ਹੀ ਨਹੀਂ, ਬਟ ਹਾਂ ਸੱਚਾਈ ਵੀ ਹੈ, ਜਿੰਨਾ ਨੈਗੇਟਿਵ ਟ੍ਰੈਂਡ ਇਸ ਵੇਲੇ ਲੰਬਾ ਖਿੱਚਿਆ ਗਿਆ, ਇੰਨਾ ਅੱਜ ਤੱਕ ਕਦੀ ਹਿਸਟਰੀ 'ਚ ਖਿੱਚਿਆ ਨਹੀਂ ਗਿਆ। ਪੋਜ਼ਿਟਿਵ ਹੋਣ ਦੀ ਉਮੀਦਾਂ ਤਾਂ ਵਾ ਸਰ, ਉੱਥੇ ਦੇ ਜਿਹੜੇ ਯੂਨੀਵਰਸਿਟੀਜ਼, ਮੈਂ ਤਾਂ ਕਹੂੰਗਾ ਵਧੀਆ ਯੂਨੀਵਰਸਿਟੀਜ਼, ਵਧੀਆ ਯੂਨੀਵ ਕਾਲਜਸ ਦੇ ਵਿੱਚ ਵੀ, ਤੇ ਹੁਣ ਤਾਂ ਕਾਲਜਸ ਦੇ ਵੀ ਹਾਲਾਤ ਜਿਹੜੇ ਆ ਚੁੱਕੇ ਆ ਕਿ ਉਹਨਾਂ ਨੂੰ ਆਪਣੇ EMPLOYEES ਦੀ ਫੀਸਿਸ ਦੇਣੇ ਦੇ ਵੀ ਉਹਨਾਂ ਦੇ ਚੈਲੰਜਿੰਗ ਹੋ ਚੁੱਕੇ ਆ, ਮਤਲਬ ਕਿ ਹੋ ਗਏ, ਤੇ ਗਵਰਨਮੈਂਟ ਵੱਲੋਂ ਤੇ ਉਹਨਾਂ ਨੂੰ ਵੀ ਪ੍ਰੈਸ਼ਰ ਆ। ਤੇ ਐਟ ਲੀਸਟ ਮੈਂ ਜਿੱਦਾਂ ਕਿ ਇਹ ਚੀਜ਼ ਤੋਂ ਉਮੀਦ ਕਰ ਰਿਹਾ ਕਿ ਜਿਹੜੇ ਸਾਡੇ ਡਿਜ਼ਰਵਿੰਗ ਬੱਚੇ ਆ, ਡਿਜ਼ਰਵਿੰਗ ਇੰਟੈਲੀਜੈਂਟ ਬੱਚੇ, ਬਹੁਤ ਸਾਰੇ ਇਸ ਵੇਲੇ ਰਿਫਿਊਜ਼ਲ ਜਿਹੜੇ ਕਿ ਲੈ ਚੁੱਕੇ ਆ, ਨਜਾਇਜ਼ ਮੈਂ ਤਾਂ ਕਹੂੰਗਾ ਜਿਹੜੇ ਕਿ ਇਹ ਰਿਫਿਊਜ਼ਲਸ ਬੱਚਿਆਂ ਨੂੰ ਮਿਲੀਆਂ, ਤੇ ਉਹ ਕਲੈਰਿਟੀ ਉਹਨਾਂ ਨੂੰ ਤਾਂ ਬੱਚਿਆਂ ਨੂੰ ਘੱਟੋ ਘੱਟ ਜਿਹੜਾ ਉਹਨਾਂ ਦਾ ਹੱਕ ਜਿਹੜਾ ਕਿ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜੈਨੂਅਨ ਪ੍ਰੋਫਾਈਲਸ ਵਾਲਿਆਂ ਨੂੰ ਦੇਖਣ ਨੂੰ ਜਿਹੜਾ ਕਿ ਆ ਜ਼ਰੂਰ ਮਿਲ ਸਕਦਾ ਹੈਗਾ। ਸੋ ਥੋੜੇ ਦਿਨ ਵੇਟ ਕਰੋ। ਤੇ ਬਟ ਹਾਂ, ਨਾਲ ਦੀ ਨਾਲ ਸਲਾਹ ਮੈਂ ਇੱਕ ਹੋਰ ਇੱਥੇ ਬੱਚਿਆਂ ਨੂੰ ਦੇਣੀ ਚਾਹੂੰਗਾ, ਜਿਹੜੇ ਬੱਚਿਆਂ ਨੂੰ ਨਵੀਂ ਫਾਈਲ ਲਾਉਣੀ ਨਾ ਸਰ, ਮੈਂ ਕਹੂੰਗਾ ਮਹਾਨ ਉਹ ਏਜੰਟ ਸ਼ਖਸੀਅਤਾਂ ਜਿਹੜੇ ਅੱਜ ਵੀ ਕਹੀ ਜਾਂਦੇ ਕੋਈ ਨਹੀਂ ਪੁਰਾਣੀ ਜੀਆਈਸੀ ਨਾਲ ਹੀ ਫਾਈਲ ਲਾ ਦਾਂਗੇ। ਤੇ ਅੱਜ ਮੈਂ ਇੱਥੇ ਕਲੈਰਿਟੀ ਦੇਣੀ ਚਾਹੂੰਗਾ, ਜੇ ਤੁਸੀਂ ਪੁਰਾਣੀ ਜੀਆਈਸੀ ਨਾਲ ਫਾਈਲ ਲਾਈ ਨਾ, ਮਤਲਬ ਕਿ ਜੀਆਈਸੀ ਵਾਲੀ ਅਮਾਉਂਟ ਤੁਹਾਡੇ ਕਾਊਂਟ ਨਹੀਂ ਹੋਣੀ ਹੈਗੀ। ਸੋ ਇਸ ਚੀਜ਼ ਨੂੰ ਤੁਸੀਂ ਆਪਣੇ ਮਾਪੇ ਦੀ ਉਹ ਸੇਵਿੰਗ ਨੂੰ ਮਤਲਬ ਕਿ ਉਹਨਾਂ ਡੈਡ ਅਕਾਊਂਟ ਦੇ ਵਿੱਚ ਹੀ ਮੰਨਣਾ। ਸੋ ਜੇ ਜੀਆਈਸੀ ਤੁਸੀਂ ਚਾਹੁੰਦੇ ਤੁਹਾਡੀ ਜੀਆਈਸੀ ਕੰਸੀਡਰ ਕੀਤੀ ਜਾਏ ਤੇ ਤੁਹਾਨੂੰ ਟੌਪ ਅਪ ਕਰਕੇ ਹੀ ਕਰਾਉਣੀ ਪੈਣੀ ਆ। ਤੇ ਆਈਸੀਆਈਸੀ ਬੈਂਕ ਦੇ ਵਿੱਚ ਜਿਨ੍ਹਾਂ ਨੇ ਕਿਹਾ ਤੇ ਆਈਸੀਆਈਸੀ ਬੈਂਕ ਫੈਸਿਲਿਟੀ ਦਿੰਦੀ ਆ ਟੌਪ ਅਪ ਦੀ, ਹਾਂ, ਸਕੋਸ਼ੀਆ ਬੈਂਕ ਨਹੀਂ ਦੇ ਰਹੀ, ਉੱਥੋਂ ਤੁਹਾਨੂੰ ਰਿਫੰਡ ਲੈ ਕੇ ਦੁਬਾਰਾ ਹੀ ਕਰਾਉਣੀ ਪੈਣੀ ਆ। ਸੋ ਇਹ ਚੀਜ਼ ਤੇ ਖਾਸ ਤੌਰ ਤੇ ਖਿਆਲ ਜਿਹੜਾ ਕਿ ਜ਼ਰੂਰ ਰੱਖਣਾ। ਤੇ ਬਾਕੀ ਚਾਹੇ ਤੁਹਾਡੇ ਖਾਤਿਆਂ 'ਚ ਪੈਸੇ ਘੱਟ ਆ, ਜ਼ਿਆਦਾ ਵਾ, ਤੇ ਮੈਂ ਸਟੇਟਮੈਂਟ ਦੀ ਵੀ ਮੋਸਟ ਮਤਲਬ ਹਰ ਬੱਚੇ ਨੂੰ ਕਹੂੰਗਾ ਇੰਪੋਰਟੈਂਟਲੀ ਕਿ ਆਪਣੀ ਚਾਰ ਮੰਥ ਦੀ ਪਿਛਲੀ ਸਟੇਟਮੈਂਟ ਆਪਣੇ ਖਾਤਿਆਂ ਦੇ, ਮਤਲਬ ਕਿ ਆਪਣੀ ਫਾਈਲ ਦੇ ਨਾਲ ਜ਼ਰੂਰ ਅਟੈਚ ਕਰਨ। ਤੇ ਉਮੀਦ ਕਰਦਾ ਐਂਡ ਆਮ ਵੈਰੀ ਪੋਜ਼ੀਟਿਵ ਕਿ ਅਕਤੂਬਰ ਫਸਟ ਵੀਕ ਤੋਂ ਫਾਈਲ ਆਉਣ ਤੋਂ ਬਾਅਦ ਤੇ ਸਾਨੂੰ ਜਨਵਰੀ ਦੇ ਛੱਬੀ ਦੇ ਜਿਹੜੇ ਵੀਜ਼ੇ ਜਿਹੜੇ ਹੈਗੇ ਆ ਹੁਣੀ ਦੇਖਣ ਨੂੰ ਜਿਹੜੇ ਕਿ ਮਿਲ ਸਕਦੇ ਆ। ਤੇ ਬਾਕੀ ਨਿਊਜ਼ ਤਾਂ ਬਹੁਤ ਹੈ, ਇੰਟਰਨਲ ਨਿਊਜ਼ ਕਿਹੜੀਆਂ ਕਿ ਚੱਲ ਰਹੀਆਂ ਸੀ, ਕਿਉਂਕਿ ਸਾਡਾ ਜਿਹੜਾ ਜ਼ਿਆਦਾ ਵਾਸਤਾ ਪੈਂਦਾ ਯੂਨੀਵਰਸਿਟੀਜ਼ ਦੇ ਡੈਲੀਗੇਟਸ ਨਾਲ ਪੈਂਦਾ। ਤੇ ਹੁਣ ਸਾਡੀ ਇੱਕ ਮੀਟਿੰਗਸ ਵੀ ਹੈਗੀ ਆ ਜਿੱਥੇ ਯੂਨੀਵਰਸਿਟੀਜ਼ ਦੇ ਗਰੁੱਪ ਆ ਰਹੇ ਆ, ਉਹ ਵੀ ਅਕਤੂਬਰ ਦੇ ਸੈਕੰਡ ਵੀਕ ਦੇ ਵਿੱਚ ਹੈਗੀਆਂ। ਸੋ ਉਹ ਵੀ ਤਾਂ ਹੀ ਜਿਹੜੀਆਂ ਕਿ ਚੀਜ਼ਾਂ ਲੈ ਕੇ ਆ ਰਹੇ, ਕਿਉਂਕਿ ਉਹ ਵੀ ਪੋਜ਼ੀਟਿਵਿਟੀ ਹੈਗੀਆਂ, ਕਿਉਂਕਿ ਉਹਨਾਂ ਦੀ ਵੀ ਨਾਲ ਜਿਹੜੇ ਕਿ visa ਆਫੀਸਰਸ ਦੇ ਨਾਲ ਜਿਹੜੀਆਂ ਕਾਫੀ ਮਤਲਬ ਕਿ ਮੀਟਿੰਗਸ ਹੋ ਰਹੀਆਂ, ਕਿਉਂਕਿ ਐਂਡ ਆਫ ਦਾ ਡੇ ਨਾ ਇੱਕ ਇੱਕ ਸਰਕਲ ਹੈ ਇਹ ਚੀਜ਼ਾਂ ਦਾ, ਕਿਉਂਕਿ ਯੂਨੀ ਬੱਚਿਆਂ ਨੂੰ ਜੇ ਬੱਚੇ ਦੀ ਬੱਚੇ ਦਾ visa ਨਹੀਂ ਲੱਗਦਾ, ਬੱਚੇ ਦਾ ਨੁਕਸਾਨ ਆ ਨਾ, ਤੇ ਯੂਨੀਵਰਸਿਟੀ ਦਾ ਵੀ ਨੁਕਸਾਨ ਆ, ਠੀਕ ਹੈ ਨਾ। ਸੋ ਇੱਕ ਇਸ ਸਰਕਲ ਜਿਹੜਾ ਹੈਗਾ, ਤਾਂ ਐਟ ਲੀਸਟ ਜਿਹੜੇ ਡਿਜ਼ਰਵਿੰਗ ਬੱਚੇ ਹੁਣ ਮੈਨੂੰ ਲੱਗਦਾ ਕਿ ਵੀਜ਼ਿਆਂ ਦੀ ਉਮੀਦ ਐਸੇ ਸਾਲ ਜ਼ਰੂਰ ਕਰਨਗੇ। ਤੇ ਬਾਕੀ ਸਰ ਜਿਹੜੀ ਮੈਂ ਤਾਂ ਕਹੂੰਗਾ ਜ਼ਿਆਦਾ ਪੋਜ਼ੀਟਿਵਿਟੀ ਦੀ ਉਮੀਦ ਜਿਹੜੀ ਹੈਗੀ ਆ, ਉਹ ਜਿਹੜੀ ਬੱਚਿਆਂ ਦੀ ਉਹ ਤਾਂ ਚੱਲਦੀ ਰਹੇਗੀ, ਪਰ ਹੁਣ ਆਸਟ੍ਰੇਲੀਆ ਜਿੱਦਾਂ ਸ਼ਾਇਦ ਸਰ ਤੁਹਾਨੂੰ ਯਾਦ ਹੋਊਗਾ, ਅੱਜ ਤੋਂ ਆਪਾਂ ਡੇਢ ਕੁ ਸਾਲ ਪਹਿਲਾਂ ਇੱਕ ਸ਼ੋਅ ਲਾਇਆ ਸੀ, Canada ਹੁਣ ਬਣਨ ਜਾ ਰਿਹਾ ਆਸਟ੍ਰੇਲੀਆ, ਤੇ ਤਕਰੀਬਨ ਲਗਭਗ ਬਣ ਹੀ ਚੁੱਕਾ ਹੋਇਆ। ਸੋ Canada ਜੇ visa ਲੈਣਾ ਵਾ, ਸੋ ਜੇ ਬੱਚੇ ਹੁਣ ਵੀ ਜਿਹੜੇ ਹੁਣ ਪੜ੍ਹ ਰਹੇ ਹੋਣਗੇ, ਤੇ ਮੈਂ ਮਾਪਿਆਂ ਨੂੰ ਵੀ ਕਹੂੰਗਾ, ਕਿਉਂਕਿ ਜਿਹਨੇ ਤਾਂ Canada ਭੇਜਣਾ ਆਪਣਾ ਬੱਚਾ ਭੇਜਣਾ, ਕਿਉਂਕਿ ਉਹਨਾਂ ਦੇ ਜਿਹੜੇ ਵੱਡੇ ਬੱਚੇ ਜਾਂ ਰਿਸ਼ਤੇਦਾਰ ਉੱਥੇ ਆ, ਤਾਂ ਪਹਿਲਾਂ ਹੀ ਤਿਆਰੀ ਕਰਕੇ ਜਾਣੀ ਪੈਣੀ ਆ, ਸੇਵਿੰਗ ਦਿਖਾਉਣੀ ਪੈਣੀ ਆ, ਚਾਰ ਮਹੀਨੇ ਦੀ ਸੇਵਿੰਗ ਆ। ਸੋ ਜਿਹੜੀਆਂ ਫੀਸਿਸ ਦੇਣੀਆਂ, ਜੀ ਆਈ ਸੀ ਦੇਣੀ ਆ, ਇਹ ਐਡਜਸਟਮੈਂਟ ਤੁਹਾਨੂੰ ਇੱਥੇ ਦੀ ਕਰਨੀ ਪੈਣੀ ਆ। ਸੋ ਉਹਦੇ ਵਾਸਤੇ ਮੈਂ ਤਾਂ ਕਹੂੰਗਾ ਐਡਵਾਂਸ ਦੇ ਵਿੱਚ ਹੀ ਸਾਡੇ ਇਸੇ ਡਿਸਪਲੇ ਦੇ ਨੰਬਰ ਤੇ ਆਫਿਸ ਆ ਕੇ ਮਿਲ ਕੇ ਪਹਿਲਾਂ ਹੀ ਤਿਆਰੀ ਕਰਕੇ ਰੱਖੋ। ਜੇ Canada ਦਾ ਸਮਾਂ ਔਖਾ ਵੀ ਹੋਵੇ ਨਾ, ਪਰ ਤੁਹਾਨੂੰ visa ਲੈਣਾ ਤੁਹਾਡਾ ਔਖਾ ਜਿਹੜਾ ਕਿ ਨਾ ਹੋਵੇ। ਇਹ ਬੱਚੇ ਸਾਡੇ ਉਹ ਸਟਕ ਹੋਏ ਹੋਏ ਆ ਕਿ ਜਦੋਂ ਇੰਨੀਆਂ ਇੰਸਟਰਕਸ਼ਨ, ਮੈਂ ਤਾਂ ਕਹੂੰਗਾ ਸਖਤੀ ਨਹੀਂ ਸੀਗੀ, ਬਟ ਜਦੋਂ ਉਸ ਦੌਰ ਦੇ ਵਿੱਚ ਆਏ ਤੇ ਉਹ ਬੱਚਿਆਂ ਨੂੰ ਹਰਜਾਨਾ ਵੀ ਭੁਗਤਣਾ ਪੈ ਰਿਹਾ। ਪਰ ਬਾਕੀ ਮੈਂ ਇੱਕ ਵਾਰੀ ਫੇਰ ਕਹੂੰਗਾ ਹਰ ਬੱਚੇ ਨੂੰ ਜਿਹੜਾ ਵੀ ਉੱਥੇ ਪਹੁੰਚਿਆ ਹੋਇਆ, ਮੈਂ ਜਿਹੜਾ ਇੱਥੇ ਜਾਣਾ ਚਾਹੁੰਦਾ, visa ਉਹਦਾ ਨਹੀਂ ਆਇਆ, ਸਮਾਂ ਉਹਦਾ ਖਰਾਬ ਹੋਣਾ ਜਿਹੜਾ ਇਸ ਸਮੇਂ ਨੂੰ ਯੂਟਿਲਾਈਜ਼ ਨਹੀਂ ਕਰ ਰਿਹਾ। ਤਾਂ ਇਸ ਲਈ ਮੈਂ ਕਹੂੰਗਾ ਬੱਚਿਆਂ ਨੂੰ, ਜਿਹੜੀ ਮੈਂ ਹਰ ਬੱਚੇ ਨੂੰ ਸਲਾਹ ਦੇ ਰਿਹਾ ਕਿ ਆਪਣੇ ਸਕਿੱਲ ਤੇ ਕੰਮ ਕਰ ਲਾ, ਚਾਹੇ ਟ੍ਰੇਡ ਤੇ, ਚਾਹੇ ਲੈਂਗੁਏਜ ਤੇ, ਚਾਹੇ ਆਪਣੀ ਹੋਰ ਆਇਲਸ ਤੇ, ਜਾਂ ਆਪਣੀ ਕੀ ਕਹਿੰਦੇ ਆ ਫਰੈਂਚ ਤੇ ਕੰਮ ਕਰਨਾ, ਤਾਂ ਹੁਣੀ ਤੋਂ ਤਿਆਰੀ ਕਰਨੀ ਸ਼ੁਰੂ ਕਰ ਦੇ, then ਨਾਲ ਕਿ ਲੌਂਗ ਟਰਮ ਦੇ ਵਿੱਚ ਜਿਹੜਾ ਸਫ਼ਰ ਆ ਵਧੀਆ ਹੋਵੇ। ਬਾਕੀ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ ਰਹੋ। ਬਾਕੀ ਉਮੀਦ ਤੇ ਦੁਨੀਆ ਕਾਇਮ ਆ, ਤੇ ਅਸੀਂ ਉਮੀਦ ਹਮੇਸ਼ਾ ਹੀ ਸਾਡੀ ਵਾਹਿਗੁਰੂ ਦੀ ਕਿਰਪਾ ਨਾਲ ਉੱਪਰ ਹੀ ਰਹਿੰਦੀ ਆ, ਤੇ ਇਦਾਂ ਹੀ ਰਹੂਗੀ, ਤੇ ਇਦਾਂ ਹੀ ਬੱਚਿਆਂ ਨਾਲ ਅਸੀਂ ਜਿਹੜਾ ਕੀ ਆ ਸਟੈਂਡ ਲੈਂਦੇ ਰਵਾਂਗੇ। ਤੇ ਬਾਕੀ ਮੈਂ ਕਹੂੰਗਾ ਕਿ ਜਿਹੜੇ ਬੱਚੇ ਨੇ ਸਾਡੇ ਕੋਲ ਹੈਗੇ ਆ, ਉਹ ਗਿਵ ਅਪ ਨਾ ਕਰਨ, ਆਪਣੇ ਵੱਲੋਂ ਪੂਰਾ ਵਾਹ ਲਾਉਂਦੇ ਰਵਾਂਗੇ, ਤੇ ਉਮੀਦ ਕਰ ਦਾਂਗੇ ਤੁਹਾਡੇ ਨਾਲ ਵੀਜ਼ਿਆਂ ਦੀ ਫੋਟੋ ਸੋਸ਼ਲ ਮੀਡੀਆ ਤੇ ਜਲਦੀ ਵਾਇਰਲ ਹੋਵੇ।
ਜੀ ਚਲੋ, ਇਹ ਬੜੀ ਚੰਗੀ ਗੱਲ ਹੈ ਜੀ। ਇਸੇ ਉਮੀਦ ਤੇ ਕਿ ਜਲਦ ਤੋਂ ਜਲਦ ਵੀਜ਼ੇ ਆਉਣਗੇ ਤੇ ਤੁਹਾਡੀਆਂ ਫੋਟੋਆਂ ਵਾਇਰਲ ਹੋਣਗੀਆਂ, ਆਪਾਂ ਇਸ ਪ੍ਰੋਗਰਾਮ ਨੂੰ ਸੰਪੂਰਨ ਕਰਦੇ ਹਾਂ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਇਸ ਨੰਬਰ ਤੇ ਤੁਸੀਂ ਕਾਲ ਕਰਕੇ ਤੀਰਥ ਜੀ ਦੇ ਨਾਲ ਮਿਲੋ। ਜ਼ਿੰਦਗੀ ਦੇ ਫੈਸਲੇ ਸੋਚ ਸਮਝ ਕੇ ਕਰੋ। ਧੰਨਵਾਦ।